ਹਾਂਜੀ, ਕੀ ਹਾਲ ਚਾਲ ਜੀ ਸਾਰੇ ਵੀਰਾਂ ਦਾ? ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਫਾਰਮ ਸਾਰਾ ਵਿਖਾਊਂਗਾ ਤੇ ਆਪਣਾ ਬੱਚਾ, ਇਹਨੂੰ ਵੀ ਅੱਜ ਤੀਸਰੀ ਰਾਤ ਆ। ਤੁਹਾਨੂੰ ਮੈਂ ਬੱਚਾ ਵੀ ਵਿਖਾਉਣਾ ਵਾ। ਤੁਸੀਂ ਆਪਣਾ ਫਾਰਮ ਪਹਿਲਾਂ ਵੇਖ ਸਕਦੇ ਜੇ। ਆਪਣੀ YouTube ਤੇ ਪਹਿਲੀ ਵੀਡੀਓ ਆ ਜਿਹਦੇ ਵਿੱਚ ਮੈਂ ਸਾਰਾ ਫਾਰਮ ਵਿਖਾਉਣ ਲੱਗਾ। ਇੱਧਰੋਂ ਆਪਣੀ ਫਾਰਮ ਦੀ ਐਂਟਰੀ ਹੁੰਦੀ ਆ ਤੇ ਇੱਕ ਆਪਣਾ ਫਾਰਮ ਇੱਧਰ ਆ, ਇੱਕ ਦੂਜੀ ਸਾਈਡ। ਹੁਣ ਮੈਂ ਤੁਹਾਨੂੰ ਬੱਚੇ ਵੱਲ ਲੈ ਕੇ ਜਾਣਾ ਤੇ ਮੈਂ ਤੁਹਾਨੂੰ ਬਰਡ ਵਿਖਾਉਣਾ ਵਾ, ਨਾਲੇ ਆਪਾਂ ਤੁਹਾਨੂੰ ਬੱਚੇ ਬਾਰੇ ਕੁਝ ਦੱਸਦੇ ਆ। ਆਪਾਂ ਤਰਪਾਲ ਲਾਈ ਹੋਈ ਆ ਕਿਉਂਕਿ ਬੱਚੇ ਨੂੰ ਟੈਂਪਰੇਚਰ ਦੇਣਾ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਆਪਣਾ ਬੱਚਾ, ਜੋ ਕਿ ਬਹੁਤ ਕੱਲਾ ਕੱਲਾ ਹੋ ਕੇ ਬੈਠਾ ਹੋਇਆ। ਇਸ ਤਰ੍ਹਾਂ ਬੱਚਾ ਰਹਿਣਾ ਚਾਹੀਦਾ ਕੱਲਾ ਕੱਲਾ। ਇਹ ਟੈਂਪਰੇਚਰ ਬੱਚੇ ਨੂੰ ਵਧੀਆ ਮਿਲਣ ਦੇ ਕਰਕੇ ਹੀ ਬੱਚਾ ਕੱਲਾ ਕੱਲਾ ਬੈਠਾ ਹੋਇਆ। ਜੇਕਰ ਬੱਚਾ ਠੰਡ ਮਨਾਊਗਾ ਤੇ ਫਿਰ ਬੱਚਾ ਜੁੜ ਕੇ ਬਹਿਣਾ ਸਟਾਰਟ ਹੋ ਜਾਂਦਾ। ਜਦੋਂ ਬੱਚਾ ਜੁੜ ਕੇ ਬਹੂਗਾ ਤੇ ਹੇਠ ਉੱਤੇ ਬੱਚਾ ਆਉਣ ਕਰਕੇ ਬੱਚਾ ਮੋਰਟੈਲਿਟੀ ਵੀ ਹੋ ਜਾਂਦੀ ਆ। ਜਿਹੜਾ ਬੱਚਾ ਥੱਲੇ ਆ ਗਿਆ, ਉਸ ਤੋਂ ਬਾਅਦ ਉਸ ਤੋਂ ਉੱਠਿਆ ਨਹੀਂ ਜਾਂਦਾ। ਤੇ ਤੁਸੀਂ ਆਪਣਾ ਅੱਜ ਬਰਡ ਵੇਖ ਸਕਦੇ ਜੇ, ਅੱਜ ਤੀਸਰੀ ਰਾਤ ਆ ਬੱਚੇ ਦੀ ਆਪਣੇ ਕੋਲ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਜਦੋਂ ਆਪਣੇ ਕੋਲ ਬੱਚਾ ਆਇਆ ਸੀ ਫਾਰਮ ਤੇ, ਉਸ ਦਿਨ ਆਪਾਂ ਬੱਚੇ ਨੂੰ ਗੁੜ ਵਾਲਾ ਪਾਣੀ ਦਿੱਤਾ ਸੀ, ਗੁੜ ਵਾਲਾ ਪਾਣੀ ਤੇ ਮਿੱਠਾ ਸੋਡਾ। ਉਸ ਤੋਂ ਬਾਅਦ ਆਪਾਂ 12 ਘੰਟੇ ਬਾਅਦ, ਗੁੜ ਵਾਲਾ ਪਾਣੀ ਮੁੱਕਣ ਤੋਂ ਬਾਅਦ ਫਿਰ ਆਪਾਂ ਨਾਰਮਲ ਪਾਣੀ ਲਾਇਆ ਬੱਚੇ ਨੂੰ 24 ਘੰਟੇ। 24 ਘੰਟੇ ਆਪਾਂ ਨਾਰਮਲ ਪਾਣੀ ਤੋਂ ਬਾਅਦ ਅੱਜ ਆਪਾਂ ਐਨਰੋ BH ਦਵਾਈ ਪਾਈ ਆ ਬੱਚੇ ਨੂੰ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਉਹ ਦਵਾਈ ਵੀ ਵਿਖਾ ਦਿੰਨਾ ਕਿ ਆਪਾਂ ਕਿਹੜੀ ਦਵਾਈ ਪਾਈ ਆ। ਤੇ ਆਪਣਾ ਬਰਡ ਬਹੁਤ ਵਧੀਆ ਆ। ਤੁਸੀਂ ਬਾਡੀ weight check ਕਰ ਸਕਦੇ ਬੱਚੇ ਦਾ, 35-36 ਗ੍ਰਾਮ weight ਆ ਬੱਚੇ ਦਾ, ਬਹੁਤ ਵਧੀਆ weight ਆ। ਰਾਜਪੁਰੇ ਹੈਚ ਦਾ ਬੱਚਾ ਆਪਣੇ ਕੋਲ, ਰੋਸ ਬਰੀਡ ਆ, ਬਹੁਤ ਵਧੀਆ ਬਰੀਡ ਆ। ਇਸ ਬਰੀਡ ਦੀ ਮੋਰਟੈਲਿਟੀ ਬਹੁਤ ਘੱਟ ਹੁੰਦੀ ਆ। ਬਾਬਾ ਮਿਹਰ ਕਰੇ, ਬੱਚਾ ਵਧੀਆ ਪਲੇ। ਆ ਆਪਾਂ ਦਵਾਈ ਪਾਈ ਆ ਐਨਰੋ BH ਅੱਜ, 1 ਲੀਟਰ ਪਾਣੀ 'ਚ 1 ml ਦਵਾਈ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ।